ਹਾਂਜੀ ਦੋਸਤੋ, ਅੱਜ ਦੀ ਵੀਡੀਓ ਸਕਿੱਪ ਨਾ ਕਰਿਓ, ਸਾਰੀ ਵੀਡੀਓ ਨਾਲ ਜਰੂਰ ਜੁੜੇ ਰਹੋ, ਕਿਉਂਕਿ ਅੱਜ ਦੀ ਵੀਡੀਓ ਜਿਹੜੀ ਮੈਂ ਬਣਾਉਣ ਲੱਗਾ ਤੁਹਾਡੇ ਹਰੇਕ ਬੰਦੇ ਨਾਲ ਜੁੜੀ ਹੋਈ ਹੈ। ਤੁਹਾਨੂੰ ਹਰੇਕ ਬੰਦੇ ਨੂੰ ਇਸ ਵੀਡੀਓ ਦਾ ਫਾਇਦਾ ਹੋਣ ਵਾਲਾ, ਕਿਉਂਕਿ ਸਿਆਲ ਦਾ ਮਹੀਨਾ ਚੱਲਦਾ ਪਿਆ, ਧੁੰਦ ਅੱਜ ਕੱਲ੍ਹ ਆ ਕੇ ਬਹੁਤ ਜ਼ਿਆਦਾ ਪੈਣ ਲੱਗ ਜਾਂਦੀ ਤੇ ਆਪਾਂ ਨੂੰ ਨਾ ਕਿਤੇ ਨਾ ਕਿਤੇ ਵਿਆਹ ਸ਼ਾਦੀ ਜਾਂ ਕਿਤੇ ਕੋਈ ਕੰਮ ਕਾਰ ਦੇ ਵਿੱਚ ਧੁੰਦ ਦੇ ਵਿੱਚ ਨਿਕਲਣਾ ਪੈਂਦਾ। ਤੇ ਕਈ ਵਾਰੀ ਨਾ ਮੈਂ ਇੱਕ ਦੋ ਕੇਸ ਸਾਹਮਣੇ ਆਏ ਨੇ, ਜਦੋਂ ਆਪਾਂ ਆਉਂਦੇ ਹੁੰਦੇ ਹਾਂ ਧੁੰਦ ਦੇ ਵਿੱਚ, ਅੱਗੋਂ ਕੋਈ ਮੰਨ ਲਓ ਰਸਤੇ 'ਚ ਖੜ੍ਹੇ ਬੰਦੇ ਦਾ ਪਤਾ ਨਹੀਂ ਲੱਗਦਾ, ਤੇ ਜਦੋਂ ਆਪਾਂ ਆਉਂਦੇ ਹੁੰਦੇ ਹਾਂ ਤੇ ਅੱਗੋਂ ਕੁਝ ਬੰਦੇ ਕੀ ਕਰਦੇ ਨੇ ਵੀ ਆਪਣੀ ਗੱਡੀ ਦੇ ਸ਼ੀਸ਼ੇ ਦੇ ਉੱਪਰ ਆਂਡੇ ਸੁੱਟ ਦਿੰਦੇ ਨੇ। ਜਦੋਂ ਆਂਡਾ ਮਾਰਦੇ ਨੇ ਨਾ, ਤੇ ਆਪਾਂ ਜਲਦੀ ਜਲਦੀ ਦੇ ਵਿੱਚ ਕੀ ਕਰਦੇ ਹਾਂ, ਆਪਦਾ ਬਚਾਅ ਕਰਨ ਲਈ ਦਵਾ ਦਵਾ ਜਿਹੜਾ ਵਾਈਪਰ ਆਪਣਾ ਗੱਡੀ ਦਾ ਹੁੰਦਾ ਉਹਨੂੰ ਛੱਡ ਦਿੰਦੇ ਹਾਂ। ਜਦੋਂ ਆਪਾਂ ਵਾਈਪਰ ਨੂੰ ਛੱਡ ਦਿੰਦੇ ਹਾਂ ਤੇ ਜਿਹੜਾ ਆਂਡਾ ਹੁੰਦਾ ਵਾ ਤੇ ਉਹ ਸਾਰੇ ਸ਼ੀਸ਼ੇ ਦੇ ਉੱਪਰ ਮੰਨ ਲਓ ਜੰਮ ਜਾਂਦਾ ਤੇ ਬੰਦੇ ਨੂੰ ਬਿਲਕੁਲ ਜਿਹੜਾ ਅੱਗੋਂ ਦਿਖਣਾ ਬੰਦ ਹੋ ਜਾਂਦਾ। ਤੇ ਉਸ ਤੋਂ ਬਾਅਦ ਬੰਦੇ ਨੂੰ ਮਜਬੂਰਨ ਗੱਡੀ ਜਿਹੜੀ ਹੈ ਖੜ੍ਹਾਉਣੀ ਪੈਂਦੀ ਹੈ ਤੇ ਉਸ ਤੋਂ ਬਾਅਦ ਤੁਹਾਡੇ ਨਾਲ ਬਹੁਤ ਵੱਡਾ ਹਾਦਸਾ ਹੋ ਜਾਂਦਾ ਤੇ ਤੁਹਾਡਾ ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦਾ। ਠੀਕ ਹੈ, ਇਸ ਲਈ ਤੁਹਾਡੇ ਇਹ ਵੀਡੀਓ ਜ਼ਰੂਰ ਦੇਖੋ ਸਾਰੀ। ਕਿਤੇ ਵੀ ਤੁਹਾਨੂੰ ਪਹਿਲੀ ਗੱਲ ਤਾਂ ਜੇ ਤੁਹਾਨੂੰ ਇੰਨੀ ਖਾਸ ਮਜਬੂਰੀ ਨਹੀਂ ਤੇ ਧੁੰਦ ਦੇ ਟਾਈਮ ਦੇ ਵਿੱਚ ਬਾਹਰ ਨਾ ਨਿਕਲੋ, ਰਾਤ ਬਰਾਤੇ ਬਾਹਰ ਗੱਡੀ ਨਾ ਕੱਢੋ, ਨਾ ਕਿਤੇ ਜਾਓ। ਪਰ ਜੇਕਰ ਫਿਰ ਵੀ ਜੇ ਕਿਤੇ ਐਮਰਜੈਂਸੀ ਕੋਈ ਮਜਬੂਰੀ ਹੈ ਜਾਣਾ ਵਾ, ਤੇ ਰਸਤੇ 'ਚ ਜੇ ਤੁਹਾਡੇ ਨਾਲ ਕਿਤੇ ਇਹ ਜਿਹੜਾ ਹਾਦਸਾ ਹੁੰਦਾ, ਤੁਹਾਡੀ ਗੱਡੀ 'ਤੇ ਕੋਈ ਆਂਡੇ ਉਂਡੇ ਮਾਰਦਾ ਅੱਗੇ ਸ਼ੀਸ਼ੇ ਦੇ, ਤੇ ਮੇਰੇ ਭਰਾ ਜਿੰਨਾ ਮਰਜ਼ੀ ਹੋਵੇ ਕਦੀ ਵੀ ਤੁਸੀਂ ਵਾਈਪਰ ਨਹੀਂ ਚਲਾਉਣਾ। ਠੀਕ ਹੈ, ਵਾਈਪਰ ਨਾਲ ਸਾਰਾ ਆਂਡਾ ਉੱਪਰ ਸ਼ੀਸ਼ੇ 'ਤੇ ਫੈਲ ਜਾਂਦਾ, ਦਿਸਣਾ ਬਿਲਕੁਲ ਬੰਦ ਹੋ ਜਾਂਦਾ। ਤੇ ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਿਓ, ਸੁਚੇਤ ਰਹੋ ਤੇ ਜਿੰਨਾ ਵੀ ਹੋ ਸਕਦਾ ਆਪਦਾ ਬਚਾਅ ਕਰਿਓ। ਤੇ ਮੇਰੇ ਭਰਾ ਇਹ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਹਰ ਇੱਕ ਮੰਨ ਲਓ ਆਪਣੇ ਭਰਾ ਕੋਲ ਜ਼ਰੂਰ ਪਹੁੰਚ ਜੇ ਹਰ।